ਫਰੀਦਕੋਟ ਦੇ ਸਾਦਿਕ ਚੌਂਕ 'ਚ ਉਸ ਸਮੇਂ ਦਿਲ ਕੰਬਾ ਦੇਣ ਵਾਲਾ ਕਾਂਡ ਵਾਪਰਿਆ, ਜਦੋਂ ਸਕੂਲ ਜਾ ਰਹੀ ਇੱਕ ਪਚਵੰਜਾ ਸਾਲਾ ਅਧਿਆਪਕਾ ਤੇ ਅਣਪਛਾਤੇ ਹਮਲਾਵਰਾਂ ਵੱਲੋਂ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਹਮਲੇ ਦਾ ਸ਼ਿਕਾਰ ਹੋਈ ਅਧਿਆਪਕਾ ਜੋਗਿੰਦਰ ਕੌਰ ਰੋਜ਼ਾਨਾ ਦੀ ਤਰ੍ਹਾਂ ਸਕੂਲ ਜਾਣ ਲਈ ਘਰੋਂ ਨਿਕਲੀ ਤਾਂ ਇਸ ਦੌਰਾਨ ਅਣਪਛਾਤੇ ਹਮਲਾਵਰਾਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਜੋਗਿੰਦਰ ਕੌਰ ਬੁਰੀ ਤਰ੍ਹਾਂ ਜ਼ਖਮੀ ਹੋ ਗਈ। ਬੁਰੀ ਤਰ੍ਹਾਂ ਜ਼ਖਮੀ ਹੋਈ ਅਧਿਆਪਕਾ ਨੂੰ ਸਥਾਨਕ ਇੱਕ ਵਕੀਲ ਨੇ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਡਾਕਟਰਾਂ ਵੱਲੋਂ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਪੀੜਤ ਔਰਤ ਦੇ ਪਤੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਜਦਕਿ ਉਸ ਦੇ ਬੱਚੇ ਵਿਦੇਸ਼ ਵਿੱਚ ਰਹਿੰਦੇ ਹਨ। ਇਸ ਸਮੇਂ ਉਹ ਘਰ ਵਿੱਚ ਇਕੱਲੀ ਰਹਿ ਰਹੀ ਸੀ।
ਅੱਠ ਵਜੇ ਅੱਜ ਸਵੇਰੇ ਫਿਰੋਜ਼ਪੁਰ ਰੋਡ ਤੇ ਇਹ ਲੇਡੀ ਉੱਥੇ ਡਿੱਗੀ ਪਈ ਸੀ। ਇਹਦੇ ਪਤਾ ਲੱਗਿਆ ਵੀ ਤੇਜ਼ ਹਥਿਆਰਾਂ ਨਾਲ ਕਿਸੇ ਲੜਕੇ ਨੇ, ਮੋਟਰਸਾਈਕਲ ਸਵਾਰ ਨੇ ਇਸ ਲੇਡੀ ਤੇ ਹਮਲਾ ਕੀਤਾ ਹੈ। ਤੇ ਮੈਂ ਜਦੋਂ ਪਹੁੰਚਿਆ, ਉਦੋਂ ਲੇਡੀ ਤੜਫ ਰਹੀ ਸੀ, ਕਿਸੇ ਨੇ ਇਹਨੂੰ ਚੱਕਿਆ ਨਹੀਂ। ਮੈਂ ਇਹਨੂੰ ਚੱਕ ਕੇ ਇੱਥੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪੀਟਲ, ਮੈਂ ਤੇ ਇੱਕ ਹਰਪ੍ਰੀਤ ਸਿੰਘ ਸੀ ਉੱਥੇ ਟੀਚਰ, ਉਹ ਵੀ ਉਹ ਮੇਰੇ ਨਾਲ ਗਏ। ਅਸੀਂ ਦੋਨਾਂ ਨੇ ਚੱਕ ਕੇ ਇਹਨੂੰ ਇੱਥੇ ਮੈਡੀਕਲ ਕਾਲਜ ਲੈ ਆਂਦਾ। ਤੇ ਕੁਝ ਨਹੀਂ ਪਤਾ ਲੱਗ ਰਿਹਾ ਬਾਈ ਜੀ, ਇਹ ਤਾਂ ਉਹਨਾਂ ਦੇ ਰਿਸ਼ਤੇਦਾਰ ਹੋਣਗੇ, ਉਹੀ ਦੱਸ ਸਕਦੇ ਆ ਵੀ ਇਹ ਹਾਲਤ ਤਾਂ ਕਾਫੀ ਨਾਜ਼ੁਕ ਹੈ ਇਹਨਾਂ ਦੀ। ਬਾਕੀ ਇਹਨਾਂ ਦੇ ਇੱਥੇ ਜਬਾੜੇ ਦੇ ਇੱਥੋਂ ਲੈ ਕੇ ਸ਼ੁਰੂ ਤੋਂ ਪੂਰਾ ਅ, ਮੂੰਹ ਤੇ ਕਿਰਪਾਨਾਂ ਦੇ ਨਿਸ਼ਾਨ ਹੈ।
ਸੱਟਾਂ ਕਿੱਥੇ ਵੱਜੀਆਂ?
ਕੋਈ ਪਤਾ ਨਹੀਂ ਲੱਗ ਰਿਹਾ ਜੀ ਹਜੇ। ਜਦੋਂ ਇਹਨਾਂ ਦੇ ਇਹ ਵਾਪਰੀ ਆ ਘਟਨਾ, ਉਦੋਂ ਤਾਂ ਕੋਲ ਕੋਈ ਨਹੀਂ ਸੀਗਾ ਤੇ ਉਸ ਤੋਂ ਬਾਅਦ ਹੁਣ ਜਦੋਂ ਇਹ ਸੈਂਸ ਦੇ ਵਿੱਚ ਆਉਣਗੇ ਹੀ ਦੱਸ ਸਕਦੇ ਆ, ਉਦੋਂ ਪਹਿਲਾਂ ਅਸੀਂ ਕੀ ਕਹਿ ਸਕਦੇ। ਗੁੱਜਰ ਪਿੰਡ ਜੀ। ਅੱਛਾ, ਤੇ ਗਵਰਨਮੈਂਟ ਗੁੱਜਰ ਸਕੂਲ ਟੀਚਰ ਹੈ। ਪਰਿਵਾਰ ਜਿਹਦੇ ਇੱਕ ਬੇਟਾ ਤੇ ਬੇਟੀ ਹੈ, ਬੇਟਾ ਕੈਨੇਡਾ ਹੈ, ਬੇਟੀ ਅਮਰੀਕਾ ਹੈ, ਆਪ ਇਹ ਇੱਥੇ ਹੈ, ਹੋਰ ਕੋਈ ਨਹੀਂ, ਕੋਈ ਇੱਥੇ ਡਿਸਪਿਊਟ ਨਹੀਂ ਹੈ, ਕੋਈ ਕੁਝ ਨਹੀਂ ਕਹਿ ਸਕਦੇ ਅਜੇ।
ਫਿਲਹਾਲ ਪੁਲਿਸ ਵੱਲੋਂ ਇਸ ਘਟਨਾ ਦੀ ਹਰ ਪਹਿਲੂ ਤੋਂ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਅ, ਅੱਜ ਸਵੇਰ ਹੀ ਪਤਾ ਲੱਗਿਆ ਜੀ ਕਿ ਅ, ਕੋਈ ਲੇਡੀ ਜਿਹੜੇ ਹੈਗੇ ਨੇ, ਉਹ ਪੜ੍ਹਾਉਂਦੇ ਨੇ, ਜੋਗਿੰਦਰ ਕੌਰ, ਤੇ ਉਹਨਾਂ ਨੂੰ ਸਵੇਰ ਕਿਸੇ ਨੇ ਅਣਪਛਾਤੇ ਬੰਦੇ ਨੇ ਅਟੈਕ ਕੀਤਾ ਤੇ ਇਸ ਵੇਲੇ ਉਹ ਐਡਮਿਟ ਨੇ ਹਸਪੀਟਲ 'ਚ। ਤੇ ਜਿਹੜੀ ਪੁਲਿਸ ਹੈ, we have already started the investigation ਤੇ ਜਿਸ ਤਰ੍ਹਾਂ ਹੀ ਕੰਪਲੀਟ ਹੁੰਦੀ ਹੈ ਤੇ further we let you know. Thank you. ਉਮਰ ਹਾਲੇ ਵੀ she is around middle age, she is around fifty ਦੇ ਆਸ-ਪਾਸ ਹੈ ਇਹਨਾਂ ਦੀ ਉਮਰ। She is a middle aged woman. ਤੇ ਅ, ਬਾਕੀ we are trying to investigate ਕਿ who has done it, ਕਿ ਕਿਸ ਤਰ੍ਹਾਂ ਹੋਇਆ, ਕੋਈ ਆਪਸੀ ਰੰਜਿਸ਼ ਹੈ ਜਾਂ ਕੀ ਗੱਲਬਾਤ ਹੈ। ਤੇ ਹਾਲੇ ਤੱਕ ਅ, ਜਿਸ ਤਰ੍ਹਾਂ ਹੀ ਪਤਾ ਲੱਗਦਾ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। Thank you.
ਫਰੀਦਕੋਟ ਤੋਂ ਨਰੇਸ਼ ਸੇਠੀ, Khabar Har Pal India ਲਈ।